ਠੀਕ ਹੈ ਬੜੀ ਗੱਡੀ ਚੈੱਕ ਸ੍ਰੀ ਕਾਲ ਜੀ ਮੇਰਾ ਨਾਮ ਸੁਨੀਤਾ ਮੇਰਾ ਪਿੰਡ ਹੌਜ਼ਲਾ ਸਰਦਾਰ ਰਿਸ਼ਪਾਲ ਸਿੰਘ ਜੀ ਮੇਰੇ ਸਰਦਾਰ ਜਿਨ੍ਹਾਂ ਨੇ ਅਸਪਾਇਰ ਹੋਏ ਖਾਲੀ 4-5 ਮਹੀਨੇ ਹੋਇਆ ਕੀ ਕਰਦੇ ਸੀ ਉਹ ਔਰ ਕਿੱਦਾਂ ਅਸਪਾਇਰ ਹੋਏ ਉਹਨਾਂ ਦਾ ਕੰਮ ਸੀ ਪਹਿਲੇ ਪਸ਼ੂ ਰੱਖੇ ਹੋਏ ਸੀ ਇਹ ਉਹਨਾਂ ਦਾ ਦੁੱਧ ਵੇਚਣਾ ਚਾਹੀਏ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ ਦੋ ਇੱਕ ਪੈਨਸਲ ਪਹਿਲੇ ਉਹਨਾਂ ਦੇ ਹੱਟ ਦੀ ਪ੍ਰੋਬਲਮ ਮੰਨ ਕਰਕੇ ਸਟੈਂਡ ਪਿਆ ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ ਫਿਰ ਈਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁਕਣਾ ਪਵੇ ਜਦੋਂ ਇਹ ਚਲਾਉਣਾ ਸ਼ੁਰੂ ਕੀਤਾ ਹੈ ਇਸ ਸਾਲ 1.5 ਸਾਲ ਹੀ ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਕਾਰਨ ਉਹਨਾਂ ਦੀ 20 ਦਿਨ ਬਾਅਦ ਡੈਥ ਹੋ ਗਈ ਤੁਹਾਨੂੰ ਈਕਸ਼ਾ ਚਲਾਉਣ ਦੀ ਲੋੜ ਕਿੱਦਾਂ ਵੀ ਕਰ ਚੋਤੋ ਨਾ ਹੋਵੇ ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ। ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਇਰਖਸ਼ ਨੂੰ ਪਾਇਓਰਟੀ ਦਿੱਤੀ ਹੈ। ਉਹ ਵੀ ਅਮਰਤਾਰੀ ਸੀ ਤੁਸੀਂ ਵੀ ਅਮਰਤਾਰੀ ਹੋ। ਮੇਰਾ ਸਾਰਾ ਪਰਿਵਾਰ ਅਮਰਤਾਰੀ ਹੈ। ਜੀ। ਜੀ ਉਹਨਾਂ ਦੇ ਇਲਾਜ 'ਚ ਕੋਈ ਉਮਕੜ ਨਹੀਂ ਆਈ। ਜਿਸਲੇ ਉਹਨਾਂ ਦਾ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਇਲਾਜ। ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਦਾ। ਜੀ ਜੀ। ਜਦੋਂ ਹਾਰਟ ਦੀ ਵੀ ਦਿੱਕਤ ਆਈ ਉਦੋਂ ਵੀ ਮੈਨੂੰ ਬਾਹਰੋਂ ਸੰਸਥਾਾਂ ਦੇ ਸਰਤੂਆਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ ਅਗਰ ਹੁਣ ਵੀ ਜੀ ਜ਼ਰੂਰਤ ਪਈ ਤੇ ਮੇਰੀ ਫੈਮਲੀ ਨੇ ਵੀ ਸਪੋਰਟ ਕੀਤੀ ਔਰ ਜਿੰਨਾਂ ਕੋਲ ਉਹ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਹੀ ਇਲਾਜ ਕਰਵਾਇਆ ਸੀ ਤੇ ਫਿਰ ਤੁਸੀਂ ਈ ਰਿਕਸ਼ਾ ਕਿ ਦੋ ਦਿਨ ਕਿੰਨੇ ਚਿਰ ਚਲਾਉਂਦੇ ਮੈਨੂੰ ਈ ਰਿਕਸ਼ਾ ਚਲਾਉਂਦਿਆਂ 3-4 ਮਹੀਨੇ ਚੱਲੇ ਆ ਡੈਥ ਤੋਂ ਬਾਅਦ 2 ਮਹੀਨੇ ਹਾਂਜੀ ਹਾਂਜੀ ਕਿੱਦਾਂ ਦੀ ਮਤਲਬ ਲਾਈਫ ਚੱਲ ਰਹੀ ਹੈ ਕਿੰਨਾ ਕੁ ਪ੍ਰੋਬਲਮ ਤਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਨੀ ਔਰ ਬਾਨੇ ਨਾਲ ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਆ ਮੈਂ ਬੜੀ ਬੜੀ ਹਿੰਮਤ ਦੀ ਗੱਲ ਹੈ 2 ਮਹੀਨੇ ਪਹਿਲੇ ਬੜੀ ਜਲਤ ਹੁੰਦੀ ਔਰ ਸਹੀ ਹੀ ਇਹ ਦੇਖ ਚਲਾ ਕੇ ਆਪਣੇ ਬੱਚਾ ਨੂੰ ਪੜਾ ਵੀ ਰਿਹਾ ਪਾਲ ਵੀ ਰਿਹਾ ਲੋਕਾਂ ਲਈ ਕੀ ਮੈਸੇਜ ਹੈ ਕੀ ਕਹਿਣਾ ਚਾਹੂੰ ਜਿਹੜੇ ਮਨਸਰ ਮੈਂ ਤੇ ਇਹ ਬੋਲਾਂਗੀ ਅਗਰ ਆਪਣੇ ਗੁਰੂ ਪਾਸ਼ਾ ਉੱਤੇ ਭਰੋਸਾ ਹੈ ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ ਉਹ ਬਹੁਤ ਸਪੋਰਟ ਕਰਦੇ ਆ ਕਹਿੰਦੇ ਆਪਣੀ ਹਿੰਮਤ ਨਹੀਂ ਛੱਡਣੀ ਸਟਰੋਂਗ ਹੋਵੋ ਹਰ ਲੇਡੀਜ਼ ਯੰਗ ਬਣ ਕੇ ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ ਜਿਹੜੇ ਕਿਸੇ ਦੇ ਅੱਗੇ ਤਲੀ ਨਾ ਢਾਓ ਖੁਦ ਮਿਹਨਤ ਕਰੋ ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪੈਰਾ ਦਿੰਦੀ ਪਈ ਆ